ਪ੍ਰਸਾਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਪੰਜਗਰਾਈਆਂ ਵਿਖੇ ਖੜ੍ਹੇ ਹਾਂ, ਜਿੱਥੇ ਆ ਵੇਖ ਸਕਦੇ ਹੋ ਤੁਸੀਂ ਡਰੇਨ ਦਾ ਬਹੁਤ ਜ਼ਿਆਦਾ ਪਾਣੀ ਵਹਾਅ ਬਹੁਤ ਕਿੰਨਾ ਜ਼ਿਆਦਾ ਤੇਜ਼ ਆ। ਇਸ ਵਹਾਅ ਨੇ ਨਾਲ ਲੱਗਦੇ ਘਰ ਦੀ ਜਿਹੜੀ ਸਾਰੀ ਮਿੱਟੀ ਆ ਰੋੜ੍ਹ ਕੇ ਰੱਖਤੀ ਆ। ਪੰਜਗਰਾਈਆਂ ਪਿੰਡ ਦੇ ਜਿਹੜੇ ਮੋਹਤਬਰ ਕਿਸਾਨ ਆਗੂ ਸਾਰੇ ਵੀਰ ਨਾਲ ਖੜ੍ਹੇ ਨੇ। ਪ੍ਰਸਾਸ਼ਨ ਨੂੰ 2 ਸਾਲ ਪਹਿਲਾਂ ਵੀ ਸੂਚਿਤ ਕੀਤਾ ਗਿਆ ਸੀ ਕਿ ਇੱਥੇ ਬੰਨ੍ਹ ਬੰਨ੍ਹਿਆ ਜਾਵੇ ਪੱਥਰ ਲਾ ਕੇ, ਪਰ ਅੱਜ ਤੱਕ ਪ੍ਰਸਾਸ਼ਨ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਅਸੀਂ ਇਹ ਵੀਡੀਓ ਬਣਾ ਕੇ ਮੈਡਮ ਡੀਸੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਘਰ ਦੀ ਸਾਰ ਲਈ ਜਾਵੇ। ਇਸ ਪਿੰਡ ਦੇ ਲੋਕ ਸਾਡੇ ਨਾਲ ਸ਼ਾਮਲ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਘਰ ਦੇ ਪਰਿਵਾਰ ਦੇ ਮੁਖੀ ਤੋਂ ਵੀ ਹੁਣ ਤੱਕ ਤੁਸੀਂ ਕਿੰਨਾਂ ਨੂੰ ਜਾ ਕੇ ਅਧਿਕਾਰੀਆਂ ਨੂੰ ਇਹ ਦੱਸਿਆ ਕਿ ਸਾਡੇ ਘਰ ਨੂੰ ਖਤਰਾ ਪਾਣੀ ਦਾ ਤੇ ਇਹਦਾ ਕੋਈ ਬੰਨ੍ਹ ਬੰਨ੍ਹਿਆ ਜਾਵੇ। ਕਿੰਨਾਂ ਕਿੰਨਾਂ ਨਾਲ ਅੱਜ ਤੱਕ ਤੁਹਾਡੀ ਗੱਲ ਹੋਈ ਹੈ, ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਇੱਕ ਅਫਸਰ ਨੂੰ, ਐਕਸੀਅਨ ਤੱਕ ਗੱਲ ਪਹੁੰਚਾਈ ਹੈ, ਆਪਾਂ ਦਰਖਾਸਤ ਵੀ ਡਰੇਨ ਵਿਭਾਗ ਨੂੰ ਦਿੱਤੀਆਂ। ਉਹ ਆਂਹਦੇ ਵੀ ਤੁਹਾਡੇ 2-4 ਦਿਨ ਅੱਜ ਹੋ ਜੂ, ਪਰ ਥੋੜ੍ਹੇ ਤੋੜੇ ਲੱਗੇ ਥੋੜ੍ਹਾ ਚਿਰ ਪਹਿਲਾਂ, ਉਹ ਰੁੜ੍ਹ ਗਏ ਆ। ਤੇ ਹੁਣ ਤੁਹਾਡੇ ਸਾਹਮਣੇ ਨੀਹਾਂ ਦੇ ਲਾਗੇ ਪਾਣੀ ਆ ਗਿਆ। ਤੇ ਇਹ ਕਰਕੇ ਜਲਦੀ ਤੋਂ ਜਲਦੀ ਬੇਨਤੀ ਆ ਵੀ ਇਹਦਾ ਪੱਥਰ ਲੱਗਿਆ ਜੇ, ਪੱਥਰ ਤੋਂ ਬਿਨਾਂ ਨਹੀਂ ਗੱਲ ਬਣਨੀ, ਤੋੜਿਆਂ ਦੇ ਨਾਲ ਅੱਗੇ ਨਹੀਂ ਖਲੋਤਾ, ਤੋੜੇ ਰੁੜ੍ਹ ਗਏ ਆ। ਹਾਂਜੀ।
ਪਿੰਡ ਦੇ ਕਿਸਾਨ ਆਗੂਆਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਦੱਸੋ ਇਸ ਘਰ ਦੀ ਸਥਿਤੀ ਬਾਰੇ, ਜਿੰਨਾ ਕੁ ਜਾਣਦੇ ਹੋ ਉਹਦੇ ਬਾਰੇ ਦੱਸੋ ਕਿ ਹੁਣ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ ਵੀਰ ਜੀ, ਅਸੀਂ 2-3 ਸਾਲ ਪਹਿਲਾਂ ਵੀ ਡਰੇਨ ਵਿਭਾਗ ਦੇ ਐਕਸੀਅਨ, ਐਸਡੀਓ, ਜੇਈ ਸਾਹਿਬ ਨੂੰ ਦੱਸਿਆ ਸੀ ਵੀ ਇਹੀ ਘਰ ਦੀਆਂ ਵੀਡੀਓ ਬਣਾ ਕੇ ਪਾਈਆਂ ਨੇ ਪਹਿਲਾਂ ਵੀ, ਵੀ ਇਹ ਘਰ ਨੂੰ ਖਤਰਾ ਆ। ਤੇ ਉਹਨਾਂ ਨੇ ਆਖਿਆ ਵੀ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਆ। ਸਿਰਫ 40-50 ਬੋਰੀਆਂ ਲਾਈਆਂ ਇੱਥੇ, ਇਹ ਤੋਂ ਵੱਧ ਕੋਈ ਬੋਰੀ ਨਹੀਂ ਲੱਗੀ। ਤੇ ਹੁਣ ਤੇ ਬਿਲਕੁਲ ਹੀ ਇਹ ਕੰਮ ਸਿਰੇ ਤੇ ਆ ਗਿਆ, ਇਹ ਘਰ ਨੂੰ ਬਹੁਤ ਜ਼ਿਆਦਾ ਖਤਰਾ ਆ। ਤੇ ਅਸੀਂ ਡੀਸੀ ਅੰਮ੍ਰਿਤਸਰ ਮੈਡਮ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਜਲਦ ਤੋਂ ਜਲਦ ਇਹਦੀ ਕੋਈ ਮਸਲਾ ਹੱਲ ਕੀਤਾ ਜਾਵੇ, ਮੌਕੇ ਤੇ ਜੋ ਵੀ ਮਸਲਾ ਹੱਲ ਆ ਉਹ ਕੀਤਾ ਜਾਵੇ।
ਕੀ ਕਹਿਣਾ ਚਾਹੋਗੇ? ਕਿਸਾਨ ਆਗੂ ਹਰਪਾਲ ਸਿੰਘ ਜੀ ਸਾਡੇ ਨਾਲ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਪਹਿਲਾਂ ਪ੍ਰਸਾਸ਼ਨ ਨੂੰ ਬੇਨਤੀ ਕਰਦੇ ਰਹੇ, ਜੇਈ ਸਾਹਿਬ, ਐਕਸੀਅਨ ਸਾਹਿਬ ਵੇਖ ਕੇ ਵੀ ਗਏ ਨੇ। ਅੱਜ ਤੋਂ 2 ਸਾਲ ਦੀ ਗੱਲ ਏ ਪਹਿਲਾਂ। ਆਹ ਕਮਰੇ ਬਿਲਕੁਲ ਲਾਗੇ ਨੇ, ਵੇਖ ਲਓ ਤੁਸੀਂ ਨਿਗਾਹ ਮਾਰ ਕੇ, ਹੁਣ ਵੀ ਢਿੱਗਾਂ ਡਿੱਗਣ ਡਈਆਂ ਨੇ। ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਮੈਡਮ ਨੂੰ, ਵੀ ਮੈਡਮ ਜੀ, ਇੱਕ ਵਾਰੀ ਆਣ ਕੇ ਤੁਸੀਂ ਸਾਡਾ ਆਣ ਕੇ ਪੰਜਗਰਾਈਆਂ ਵਾਲਾ ਆਣ ਕੇ, ਜਦੋਂ ਕਮਰੇ ਡਿੱਗ ਪਏ ਫਿਰ ਪ੍ਰਸਾਸ਼ਨ ਨੇ ਆਖਣਾ ਸਾਨੂੰ ਦੱਸਿਆ ਨਹੀਂ ਗਿਆ। ਅਸੀਂ ਇਸ ਕਰਕੇ ਅੱਜ ਵੀਡੀਓ ਵੀ ਪਾ ਰਹੇ ਹਾਂ। ਜੇ ਪ੍ਰਸਾਸ਼ਨ 1-2 ਦਿਨ ਤੱਕ ਨਾ ਇੱਥੇ ਆਉਂਦਾ ਤੇ ਅਸੀਂ ਵੱਧ ਤੋਂ ਵੱਧ ਅਸੀਂ ਕਿਸਾਨ ਯੂਨੀਅਨ ਅਸੀਂ ਸੰਘਰਸ਼ ਕਰਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਆਪਾਂ ਤੇ ਡੀਸੀ ਸਾਹਿਬ ਮੈਡਮ ਨੂੰ ਹੀ ਅਪੀਲ ਕਰ ਸਕਦੇ, ਹੋਰ ਤੇ ਕੋਈ ਨਹੀਂ ਆਦਮੀ ਆਪਣੀ ਸੁਣ ਰਿਹਾ ਇੱਥੇ। ਕੋਈ ਐਮਐਲਏ, ਕੋਈ ਮੰਤਰੀ, ਕੋਈ ਨਹੀਂ ਇੱਥੇ ਪਹੁੰਚਿਆ। ਇਹ ਚੀਜ਼ ਨਹੀਂ ਵੇਖਣ, ਪਿੱਛੋਂ ਵੇਖ ਕੇ ਸਾਰਾ ਮੁੜ ਗਏ ਨੇ। ਕੋਈ ਕਿਸੇ ਦੀ ਕੋਈ ਘਰ ਬਾਰੇ ਕਿਸੇ ਨੇ ਨਹੀਂ ਸਾਰ ਲਈ, ਪੁੱਛਿਆ ਨਹੀਂ ਕਿਸੇ ਨੇ ਕਿ ਕੋਈ ਰੁੜ੍ਹਿਆ ਜਾਂ ਬਚਿਆ ਆ। ਕਿਸੇ ਨੇ ਨਹੀਂ ਪੁੱਛਿਆ ਇੱਥੇ ਆਣ ਕੇ।
ਐਮਐਲਏ ਜਿਹੜਾ ਆਇਆ ਆ, ਧਾਰੀਵਾਲ ਵੀ ਆਇਆ ਆ, ਉਹ ਵੀ ਆਣ ਕੇ ਉਹ ਵੇਖ ਕੇ, ਕੱਟ ਵੇਖ ਕੇ ਹੀ ਚਲੇ ਗਏ ਨੇ, ਬਾਕੀ ਇੱਧਰ ਨਹੀਂ ਆਏ।
ਅੱਛਾ, ਮੇਨ ਮੰਗ ਹੈ ਕਿ ਤੁਹਾਡੀ ਇਹ ਘਰ ਦੇ ਨਾਲ ਨਾਲ ਪੱਥਰ ਲੱਗਣਾ ਚਾਹੀਦਾ।
ਪੱਥਰ ਲੱਗਣਾ ਚਾਹੀਦਾ।
ਬਿਲਕੁਲ ਜੀ।
ਪੱਥਰ ਲੱਗਣਾ ਚਾਹੀਦਾ, ਫਿਰ ਸਾਡੇ ਘਰ ਦਾ ਬਚਾਅ ਹੈ।
ਹਾਂਜੀ, ਹਾਂਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਅਸੀਂ ਪੰਜਗਰਾਈਆਂ ਖੜੇ ਹਾਂ।
ਲੱਗ ਲਾਗੇ ਪੱਥਰ ਲੱਗਣਾ ਚਾਹੀਦਾ, ਫਿਰ ਇਹ ਘਰ ਦਾ ਬਚਾਅ ਏ। ਜੇ ਗ੍ਰੇਟ ਇੱਥੇ ਨਹੀਂ ਬਣਦੇ ਤੇ ਘਰ ਡਿੱਗ ਸਕਦਾ।
ਠੀਕ ਹੈ ਜੀ।
ਖਾਸ ਕਰਕੇ ਮੈਡਮ ਸਾਡੇ ਕੋਲ ਪਹੁੰਚੇ ਜ਼ਰੂਰ, ਉਹ ਆਣ ਕੇ ਮੌਕਾ ਵੇਖੇ। ਅਸੀਂ ਉਹਦੇ ਤੇ ਵਿਸ਼ਵਾਸ ਕਰ ਸਕਦੇ ਹਾਂ ਕਿ ਉਹ ਆਏਗੀ, ਉਹ ਆਣ ਕੇ ਵੇਖਣਗੇ ਤੇ ਸਾਡਾ ਇਹ ਮਸਲਾ ਹੱਲ ਹੋ ਸਕਦਾ ਜੀ।
ਸਾਨੂੰ ਸਿਰਫ ਵਿਸ਼ਵਾਸ ਰਹਿ ਗਿਆ ਡੀਸੀ ਮੈਡਮ ਤੇ ਰਹਿ ਗਿਆ। ਜੇ ਕਰ ਸਕਦੇ ਸਿਰਫ ਡੀਸੀ ਮੈਡਮ ਕਰ ਸਕਦੇ, ਹੋਰ ਇੱਥੇ ਨਿੱਕੇ ਸਾਰੇ ਐਸਡੀਓ, ਐਕਸੀਅਨ ਸਾਰੇ ਵੇਖ ਗਏ ਨੇ, ਪਰ ਉਹਨਾਂ ਨੇ ਅਜੇ ਤੱਕ ਕੋਈ ਇੱਥੇ ਨਹੀਂ ਅਜੇ ਤੱਕ ਕੋਈ ਕੰਮ ਚਲਾਇਆ।
ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਦੋਸਤੋ, ਇਹਨਾਂ ਨੇ ਕਹਿ ਰਹੇ ਕਿ ਆਪਾਂ ਜਿਹੜੇ ਮਹਿਕਮੇ ਦੇ ਅਧਿਕਾਰੀ ਸਾਰਿਆਂ ਨੂੰ 2 ਸਾਲ ਪਹਿਲਾਂ ਐਪਲੀਕੇਸ਼ਨਾਂ, ਦਰਖਾਸਤਾਂ ਤੱਕ ਸੂਚਿਤ ਕਰਵਾਇਆ, ਪਰ ਸਾਡੀ ਸੁਣਵਾਈ ਨਹੀਂ ਹੋਈ। ਇਹ ਪਿੰਡ ਵਾਲਿਆਂ ਦੀ ਹੁਣ ਇੱਕੋ ਹੀ ਮੰਗ ਆ, ਘਰ ਵਾਲਿਆਂ ਦੀ ਤੇ ਪਿੰਡ ਵਾਲਿਆਂ ਦੀ, ਵੀ ਜੇਕਰ ਇਹ ਘਰ ਨੂੰ ਬਚਾਉਣਾ ਵਾ ਤੇ ਇੱਥੇ ਪੱਕਾ ਜਿਹੜਾ ਪੱਥਰ ਨਾਲ ਗ੍ਰਿਡ ਜਿਹੜਾ ਉਹ ਬੰਨ੍ਹਿਆ ਜਾਵੇ। ਪਾਣੀ ਦੀ ਢਾਹ ਤੁਸੀਂ ਵੇਖ ਸਕਦੇ ਹੋ, ਪਿੱਛੋਂ ਲੱਗ ਕੇ ਜਿਹੜਾ ਆਹ ਘਰ ਦੇ ਨਾਲ ਨਾਲ ਆਉਣ ਵਾਲਾ ਵਾ। ਆ ਵੇਖ ਸਕਦੇ ਬਿਲਕੁਲ ਇਹ ਡਰੇਨ ਦੇ ਨਾਲ ਘਰ ਆ ਤੇ ਇਹਦੇ ਤੇ ਪਹਿਲ ਕਦਮੀ ਇਹੀ ਹੈ ਕਿ ਮਿੰਟੋ ਮਿੰਟੀ ਇਹਨੂੰ ਜਿੰਨੀ ਛੇਤੀ ਹੋ ਸਕਦਾ ਤਿਆਰ ਕਰਕੇ ਪੱਥਰ ਲਾ ਕੇ ਸੇਫ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।